ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਦੇ ਵਿੱਚੋਂ ਟਵੀਟ ਕੀਤਾ ਗਾ। ਟਵੀਟ ਕਿਉਂ ਕੀਤਾ, ਕੀ ਲਿਖਿਆ, ਉਹ ਵੀ ਤੁਹਾਨੂੰ ਸੁਣਾਉਣੇ ਆ ਪੜ੍ਹ ਕੇ। ਉਸ ਤੋਂ ਪਹਿਲਾਂ ਦੱਸ ਦਈਏ ਕਿ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਇੱਕ ਪੋਸਟਰ ਰਿਲੀਜ਼ ਕੀਤਾ ਗਿਆ, ਜਿਸ ਪਾਸੇ ਇੱਕ ਪਾਸੇ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਦੀ ਤਸਵੀਰ ਆ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਤਸਵੀਰ ਆ, ਉੱਪਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਆ ਤੇ ਨਾਲ ਹੀ ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਕਿ 25,000 ਲਾਸ਼ਾਂ ਦੀ ਜਿਹੜੀ ਸ਼ਨਾਖਤ ਕੀਤੀ ਸੀ ਕਿ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ 25,000 ਨੌਜਵਾਨ ਸਾਡੇ ਬੱਚੇ, ਬੱਚੀਆਂ, ਜਿਹੜੇ ਬਜ਼ੁਰਗ ਸ਼ਹੀਦ ਕੀਤੇ ਸੀ। ਦੂਜੇ ਪਾਸੇ ਕੌਮੀ ਯੋਧਾ ਸ਼ਹੀਦ ਦੀਪ ਸਿੱਧੂ, ਜਿਹਨੇ ਇਹ ਜਿਹੜਾ ਦੀਪ ਸਿੱਧੂ ਇੱਕ ਅਣਖ ਜਗਾ ਗਿਆ ਸਿੱਖਾਂ ਦੀ ਮਰੀ ਹੋਈ, ਆਪਾਂ ਇਹ ਕਹਿ ਦਈਏ ਕਿ ਕੌਮ ਦੇ ਵਿੱਚ ਇੱਕ ਵੱਡਾ ਜਿਹੜਾ ਦੀਪ ਜਗਾ ਗਿਆ ਤੇ ਜਿਹੜਾ ਉਹਨਾਂ ਨੂੰ ਵੀ ਜਿਹੜਾ ਏਜੰਸੀਆਂ ਵੱਲੋਂ, ਸਰਕਾਰਾਂ ਵੱਲੋਂ ਜਿਹੜਾ ਸ਼ਹੀਦ ਕਰ ਦਿੱਤਾ। ਇਹ ਬੜਾ ਇੱਕ ਪਲੇਨਿੰਗ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ। ਬਹਾਨਾ ਕੀ ਲਾਇਆ ਗਿਆ? ਬਹਾਨਾ ਇਹ ਲਾਇਆ ਗਿਆ ਕਿ ਇੱਥੇ ਐਕਸੀਡੈਂਟ ਹੋ ਗਿਆ ਜੀ, ਉਹ ਹੋ ਗਿਆ, ਵਾਹ ਹੋ ਗਿਆ। ਆਪਾਂ ਰੋਜ਼ ਐਕਸੀਡੈਂਟਾਂ ਦੀ ਫੋਟੋਆਂ ਦੇਖਦੇ ਹਾਂ ਤੇ ਰੋਜ਼ ਵਾਇਰਲ ਹੁੰਦੀਆਂ ਨੇ ਐਕਸੀਡੈਂਟ ਦੀਆਂ ਫੋਟੋਆਂ ਤੇ ਮੀਡੀਆ ਵੀ ਦਿਖਾਉਂਦਾ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਕਿ ਐਕਸੀਡੈਂਟ ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆਗਾ। ਤੇ ਸਾਰਾ ਇੱਕ ਪਲੈਨਿੰਗ ਦੇ ਤਹਿਤ ਦੀਪ ਸਿੱਧੂ ਨੂੰ ਜਿਹੜਾ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਨੇ, ਐਂਟਰੀ ਕਰਦੇ ਨੇ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਇੱਕ ਨਵੀਂ ਚਿਣਗ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਜਿਹੜੀ ਪੰਜਾਬ ਦੇ ਵਿੱਚ ਵਹੀਰ ਘੱਤ ਕੇ ਲਗਾਈ ਜਾਂਦੀ ਆ। ਨੌਜਵਾਨ ਧੜਾ ਧੜ ਨਸ਼ਾ ਛੱਡ ਕੇ ਪ੍ਰੇਰਿਤ ਹੋਣ ਲੱਗਦੇ ਨੇ, ਅੰਮ੍ਰਿਤ ਛਕਣ ਲੱਗਦੇ ਨੇ। ਜਿਉਂ-ਜਿਉਂ ਖਾਲਸਾ ਵਹੀਰ ਦਾ ਜਿਹੜਾ ਪ੍ਰਭਾਵ ਵੱਧਦਾ ਗਿਆ, ਸਿੱਖ ਨੌਜਵਾਨਾਂ ਵਿੱਚ, ਬਜ਼ੁਰਗਾਂ ਵਿੱਚ, ਸਾਡੀਆਂ ਮਾਤਾਵਾਂ ਦੇ ਵਿੱਚ ਜੋਸ਼ ਭਰਦਾ ਗਿਆ ਤੇ ਉਹਨਾਂ ਦੇ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੰਨੇ ਵੀ ਗੁਰੂ ਘਰ ਸੀ ਪਿੰਡਾਂ ਦੇ, ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਇਕੱਠ ਹੋਣ ਲੱਗ ਪਏ। ਇਸ ਨੂੰ ਲੈ ਕੇ ਸਰਕਾਰ ਤੋਂ ਬਰਦਾਸ਼ਤ ਨਹੀਂ ਹੋਇਆ। ਇੱਕ ਛੋਟੀ ਜਿਹੀ ਘਟਨਾ ਕਹਿ ਕੇ ਅਜਨਾਲੇ ਦੇ ਵਿੱਚ ਜੇ ਭਾਈ ਅੰਮ੍ਰਿਤਪਾਲ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਕੇ ਆਪਣੇ ਗੁਰੂ ਨੂੰ ਜਿਹੜਾ ਹੈਗਾ ਗਾ ਉਹਦੀ ਅਗਵਾਈ ਦੇ ਵਿੱਚ ਜੇ ਤੁਰ ਪਿਆ, ਤਾਂ ਸਰਕਾਰਾਂ ਤੇ ਦੁਸ਼ਮਣ ਲੋਕਾਂ ਨੇ ਇੱਕ ਬਹਾਨਾ ਬਣਾ ਲਿਆ ਕਿ ਕਿਸ ਤਰ੍ਹਾਂ ਅਸੀਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਾਬੂ ਕਰਨਾ ਤੇ ਨਾਲ ਦੇ ਸਿੰਘਾਂ ਨੂੰ ਕਾਬੂ ਕਰਨਾ। ਉਸ ਤੋਂ ਸਾਰਾ ਕੁਝ ਤੁਹਾਡੇ ਧਿਆਨ ਦੇ ਵਿੱਚ ਆ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਿੰਘਾਂ ਨੂੰ ਜਿਹੜਾ ਕਾਬੂ ਕਰਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਤੇ ਬਾਕੀ ਨੂੰ ਜਿਹੜਾ ਪੰਜਾਬ ਦੀ ਜੇਲ੍ਹਾਂ ਵਿੱਚ ਬੰਦ ਕੀਤਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸਰਕਾਰ ਚਾਹੇ ਇੱਥੇ ਜਿੰਨੀਆਂ ਸਰਕਾਰਾਂ ਆਈਆਂ, ਔਰੰਗਜ਼ੇਬ ਤੋਂ ਲੈ ਕੇ ਜ਼ਕਰੀਆ ਖਾਨ, ਜਹਾਨ ਖਾਨ ਆਇਆ, ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਲੁੱਟਿਆ, ਘਸੁੱਟ ਕੀਤੀ ਤੇ ਜਿਹੜਾ ਅੰਨ੍ਹਾ ਜ਼ੁਲਮ ਕਮਾਇਆ। ਉਸ ਤੋਂ ਬਾਅਦ ਕਦੇ ਅਕਾਲੀ ਆ ਜਾਂਦੇ ਸੀ, ਕਦੇ ਕਾਂਗਰਸੀ ਆ ਜਾਂਦੇ ਸੀ। ਅਕਾਲੀਆਂ ਨੇ ਜ਼ੁਲਮ ਘੱਟ ਨਹੀਂ ਕੀਤਾ ਤੇ ਕਾਂਗਰਸੀਆਂ ਨੇ ਵੀ ਕੋਈ ਘੱਟ ਨਹੀਂ ਕੀਤਾ। ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਨਾਲ ਹਮਲੇ ਕਰਕੇ ਸਿੱਖ ਨੌਜਵਾਨ ਦੀ ਨਸਲਕੁਸ਼ੀ ਕੀਤੀ ਗਈ। ਦਿੱਲੀ ਦੇ ਵਿੱਚ ਸਰੇਆਮ ਨੰਗਾ ਨਾਚ ਨਚਾਇਆ ਗਿਆ। ਰਾਜੀਵ ਗਾਂਧੀ ਵੱਲੋਂ ਗਲਾਂ 'ਚ ਟਾਇਰ ਪਾ ਪਾ ਕੇ ਨੌਜਵਾਨਾਂ ਦੇ ਸਾੜਿਆ ਗਿਆ। ਉਸ ਤੋਂ ਬਾਅਦ ਫਿਰ ਬੇਅੰਤਾ ਬੁੱਚੜ ਆਉਂਦਾ 1992 ਦੇ ਵਿੱਚ, 90 ਵਿੱਚ। 3 ਸਾਲ ਫਿਰ ਜਿਹੜਾ ਨੌਜਵਾਨੀ ਦਾ ਘਾਣ ਕੀਤਾ ਜਾਂਦਾ, ਝੂਠੇ ਪੁਲਿਸ ਮੁਕਾਬਲਿਆਂ ਦੀ ਲੜੀ ਸ਼ੁਰੂ ਹੋ ਜਾਂਦੀ ਆ। ਨੌਜਵਾਨਾਂ ਨੂੰ ਚੱਕ ਚੱਕ ਕੇ ਸ਼ਹੀਦ ਕੀਤਾ ਜਾਂਦਾ ਗਾ। ਨਹਿਰਾਂ ਦੀ ਪੁਲਾਂ ਤੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਨੇ, ਕਦੇ ਕਮਾਦਾਂ ਦੇ ਵਿੱਚ, ਕਦੇ ਜੰਡਾਂ ਨਾਲ ਬੰਨ੍ਹ ਕੇ ਨੌਜਵਾਨਾਂ ਨੂੰ ਸ਼ਹੀਦ ਕਰਕੇ ਉਹਨਾਂ ਨੂੰ ਨਹਿਰਾਂ ਦੇ ਵਿੱਚ ਰੋੜ੍ਹਿਆ ਜਾਂਦਾ ਗਾ। ਹੁਣ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਟਵੀਟ ਤੇ ਆਉਣੇ ਆ। ਭਾਈ ਅੰਮ੍ਰਿਤਪਾਲ ਸਿੰਘ ਨੇ ਅੱਜ ਜੇਲ੍ਹ ਦੇ ਵਿੱਚੋਂ ਇੱਕ ਟਵੀਟ ਕੀਤਾ ਗਾ। ਉਹਨਾਂ ਨੇ ਇੱਕ ਜਾਣਕਾਰੀ ਦਿੱਤੀ ਆ ਨੌਜਵਾਨੀ ਨੂੰ ਤੇ ਸਾਡੀਆਂ ਮਾਵਾਂ ਤੇ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਬਾਪੂਆਂ ਨੂੰ। ਇਹ ਟਵੀਟ ਦੇ ਵਿੱਚ ਲਿਖਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਬੰਦੀ ਸਿੰਘਾਂ ਅਤੇ ਮੌਜੂਦਾ ਹਾਲਾਤ ਨੂੰ ਦੇਖਦੇ ਹੋਏ ਅਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾਅ ਕਰਵਾਉਣ ਦੇ ਲਈ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਰੱਖੜ ਪੁੰਨਿਆ ਦੇ 19 ਜਿਹੜਾ ਅਗਸਤ ਆ, ਉਸ ਨੂੰ ਲੈ ਕੇ ਜਿਹੜਾ ਇੱਕ ਵੱਡਾ ਪ੍ਰੋਗਰਾਮ, ਪੰਥਕ ਪ੍ਰੋਗਰਾਮ ਉਲੀਕਿਆ ਗਿਆ, ਉਹਦੇ ਵਿੱਚ ਸਮੂਹ ਸਿੱਖ ਸੰਗਤਾਂ, ਨੌਜਵਾਨ ਵੱਧ ਤੋਂ ਵੱਧ ਜਿਹੜਾ ਹਿੱਸਾ ਲੈਣ, ਤਾਂ ਕਿ ਜਿਹੜੇ ਸਾਡੇ 30-30, 32-32 ਸਾਲ ਦੇ ਨੌਜਵਾਨ ਨੇ, ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੀਆਂ ਦਾੜ੍ਹੀਆਂ ਅੱਜ ਚਿੱਟੀਆਂ ਹੋ ਚੁੱਕੀਆਂ ਨੇ, ਤੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਨੌ ਸਾਥੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, 30 ਤੋਂ 35 ਸਾਥੀ ਜਿਹੜੇ ਨੇ ਪੰਜਾਬ ਦੀ ਜੇਲ੍ਹ ਦੇ ਵਿੱਚ ਨੇ, ਪੰਜਾਬ ਸਰਕਾਰ ਵੱਲੋਂ ਬੰਦ ਕੀਤੇ ਨੇ। ਇਸ ਨੂੰ ਲੈ ਕੇ ਅੱਜ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੇ ਟਵੀਟ ਕੀਤਾ ਜੇਲ੍ਹ ਦੇ ਵਿੱਚੋਂ, ਉਹਨਾਂ ਨੇ ਨੌਜਵਾਨੋ ਤੁਹਾਨੂੰ ਪੁਕਾਰ ਕੇ ਕਿਹਾ ਗਾ, ਬਜ਼ੁਰਗਾਂ ਨੂੰ ਪੁਕਾਰ ਕੇ ਕਿਹਾ, ਸਾਡੀਆਂ ਭੈਣਾਂ ਨੂੰ ਪੁਕਾਰ ਕੇ ਕਿਹਾ ਕਿ ਆਓ 19 ਅਗਸਤ ਨੂੰ ਜੋ ਭਾਈ ਸਰਬਜੀਤ ਸਿੰਘ ਖਾਲਸਾ ਅਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਇੱਕ ਵੱਡਾ ਪੰਥਕ ਇਕੱਠ ਰੱਖਿਆ ਗਿਆ ਰੱਖੜ ਪੁੰਨਿਆ ਤੇ ਬਾਬਾ ਬਕਾਲਾ ਦੀ ਧਰਤੀ ਉੱਤੇ 19 ਅਗਸਤ ਨੂੰ, ਸਮਾਂ ਹੈਗਾ 11 ਤੋਂ 3 ਵਜੇ ਤੱਕ, ਜਿਹੜਾ ਉਹਨਾਂ ਨੇ ਇੱਕ ਟਵੀਟ ਦੇ ਵਿੱਚ ਬੇਨਤੀ ਕੀਤੀ ਹੈ ਕਿ ਖਾਲਸਾ ਪੰਥ ਨੂੰ ਕਿ ਆਓ ਆਪਾਂ ਖਾਲਸਾ ਪੰਥ ਦੀ ਰਿਹਾਈ ਲਈ, ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਮੌਜੂਦਾ ਹਾਲਾਤ ਨੂੰ ਭਾਵਦੇ ਹੋਏ ਸਾਰਾ ਕੁਝ ਜਿਹੜਾ ਉਹਦੇ ਤੇ ਬਿਆਨ ਕੀਤਾ ਗਿਆ ਤੇ ਬੰਦੀ ਸਿੰਘਾਂ ਨੂੰ ਲੈ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਉਹਨਾਂ ਨੇ ਇੱਕ ਟਵੀਟ ਕੀਤਾ ਕਿ ਆਓ ਖਾਲਸਾ ਜੀ ਇਕੱਠੇ ਹੋਈਏ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਨਾਜ਼ੁਕ ਆ, ਤੇ ਜਿਹੜਾ ਜੇਕਰ ਆਪਾਂ ਬੰਦੀ ਸਿੰਘਾਂ ਨੂੰ ਨਹੀਂ ਛੁਡਾ ਸਕਦੇ, ਜੇਕਰ ਆਪਾਂ ਆਪਣੇ ਕੀਮਤੀ ਟਾਈਮ ਵਿੱਚੋਂ ਕੱਢ ਕੇ ਤੇ 2 ਘੰਟੇ ਭਾਈ ਜਿਹੜਾ ਹੈਗਾ ਗਾ ਬਾਬਾ ਬਕਾਲਾ ਦੀ ਧਰਤੀ ਉੱਤੇ ਨਹੀਂ ਜਾ ਸਕਦੇ, ਤਾਂ ਤੁਹਾਡੇ ਜੀਵਨ ਤੇ ਇੱਕ ਧ੍ਰਿਗ ਤੇ ਇੱਕ ਲਾਹਨਤ ਆ। ਜਿਹੜਾ ਸੱਚਾ ਸਿੱਖ ਆ ਗੁਰੂ ਦਾ, ਉਹ ਇਹ ਪ੍ਰਣ ਕਰ ਲਿਓ। ਉਹਨਾਂ ਨੇ ਇੱਕ ਟਵੀਟ ਦੇ ਵਿੱਚ ਕਿਹਾ ਗਾ ਕਿ ਜਿਹੜਾ ਹਰ ਸਿੱਖ ਦਾ ਫਰਜ਼ ਬਣਦਾ, ਹਰ ਇੱਕ ਨੌਜਵਾਨ ਦਾ ਫਰਜ਼ ਬਣਦਾ, ਸਾਡੇ ਬਾਪੂਆਂ ਦਾ ਫਰਜ਼ ਬਣਦਾ, ਸਾਡੇ ਬਜ਼ੁਰਗਾਂ ਦਾ ਫਰਜ਼ ਬਣਦਾ, ਸਾਡੀਆਂ ਮਾਵਾਂ ਭੈਣਾਂ ਦਾ ਫਰਜ਼ ਬਣਦਾ ਕਿ ਆਉਣ ਵਾਲੀ 19 ਅਗਸਤ ਨੂੰ ਬਾਬਾ ਬਕਾਲਾ ਦੀ ਧਰਤੀ ਉੱਤੇ ਹੁੰਮ ਹੁਮਾ ਕੇ ਜਿਹੜਾ ਪਹੁੰਚੋ, ਤੇ ਤਾਂ ਕਿ ਉੱਥੋਂ ਜਿਹੜਾ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਤੇ ਉੱਥੇ ਜਿਹੜਾ ਐਲਾਨ, ਇੱਕ ਵੱਡਾ ਐਲਾਨ ਹੋਵੇਗਾ। ਉਸ ਐਲਾਨ ਨੂੰ ਫਿਰ ਸਿੱਖ ਕੌਮ ਜਿਹੜੀ ਆ ਸਿਰ ਮੱਥੇ ਪ੍ਰਵਾਨ ਕਰੂ ਤੇ ਅਗਲਾ ਪ੍ਰੋਗਰਾਮ ਉੱਥੋਂ ਉਲੀਕਿਆ ਜਾਊਗਾ। ਇਸ ਨੂੰ ਲੈ ਕੇ ਜਿਹੜਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਤਿੱਖਾ ਟਵੀਟ ਜਿਹੜਾ ਜੇਲ੍ਹ ਦੇ ਵਿੱਚੋਂ ਆਇਆ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਤੁਸੀਂ ਦੱਸਣਾ, ਤੇ ਅੱਗੇ ਜਾ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਹਰ ਇੱਕ ਨੌਜਵਾਨ ਦੇ, ਮਾਵਾਂ ਦੇ, ਭੈਣਾਂ ਦੇ, ਬਜ਼ੁਰਗਾਂ ਦੇ ਤੱਕ ਇਹ ਗੱਲ ਪਹੁੰਚਾ ਦਿਓ ਕਿ 19 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ 19 ਅਗਸਤ ਨੂੰ ਜਿਹੜਾ ਵੱਡਾ ਇਕੱਠ ਰੱਖਿਆ ਗਿਆ, ਪੰਥਕ ਇਕੱਠ ਰੱਖਿਆ ਗਿਆ। MP Sarabjit Singh Khalsa ਪੁੱਤਰ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹ ਕੇ ਬਦਲਾ ਲਿਆ ਸੀ, ਅਤੇ ਹੋਰ ਸਿੰਘਾਂ ਨੇ ਜਿਨ੍ਹਾਂ ਨੇ ਵੱਡਾ ਇਕੱਠ ਰੱਖਿਆ ਗਿਆ ਤੇ ਉੱਥੋਂ ਇੱਕ ਵੱਡਾ ਐਲਾਨ ਹੋਣਾ ਗਾ। ਉੱਥੇ ਬੰਦੀ ਸਿੰਘਾਂ ਦਾ ਜਿਹੜਾ ਰਿਹਾਈ ਦਾ ਮੋਰਚਾ ਜਿਹੜਾ ਕਿਸ ਤਰ੍ਹਾਂ ਤੈਅ ਕਰਨਾ ਗਾ, ਉਹ ਸਾਰੀਆਂ ਜਿਹੜੀਆਂ ਵਿਚਾਰਾਂ ਨੇ ਉੱਥੇ ਵਿਚਾਰੀਆਂ ਜਾਣਗੀਆਂ। ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।